ਸਾਡੇ ਦਿਮਾਗ ਦੀ ਹਾਰਡਵਾਇਰਿੰਗ ਇਸ ਤਰੀਕੇ ਨਾਲ ਹੋਈ ਹੁੰਦੀ ਹੈ ਕਿ ਨੈਗੇਟਿਵ ਚੀਜ਼ਾਂ ਵੱਲ, ਨਕਾਰਾਤਮਕ ਚੀਜ਼ਾਂ ਵੱਲ, ਜੋ ਡਰ, ਜੋ ਭੈ ਸਾਡੇ ਸਾਹਮਣੇ ਖੜੇ ਹੈ, ਉਹਨਾਂ ਵੱਲ ਧਿਆਨ ਦਿੰਦਾ। ਕਿਉਂਕਿ ਜੇ ਮਨ ਸਾਡਾ ਇਹਨਾਂ ਚੀਜ਼ਾਂ ਵੱਲ ਧਿਆਨ ਨਾ ਦੇਊਗਾ ਤਾਂ ਸਾਹਮਣੇ ਜਿਹੜਾ ਥ੍ਰੈਟ ਖੜਾ ਹੈ, ਜਿਹੜੀ ਨੈਗੇਟਿਵ ਚੀਜ਼ ਖੜੀ ਹੈ, ਉਹ ਬੰਦੇ ਦਾ ਨੁਕਸਾਨ ਕਰ ਸਕਦੀ ਹੈ। ਇੱਥੋਂ ਤੋਂ ਹੀ depression ਦੀ ਸ਼ੁਰੂਆਤ ਹੁੰਦੀ ਹੈ। ਦਿਮਾਗ ਦਾ ਇੱਕ ਸਰਵਾਈਵਲ ਦਾ ਤਰੀਕਾ ਹੈ ਬਹੁਤ ਵੱਡਾ ਇਹ ਕਿ ਨੈਗੇਟਿਵ ਚੀਜ਼ਾਂ ਵੱਲ ਧਿਆਨ ਦੇ ਕੇ ਉਹ ਬੰਦੇ ਦੀ ਜਾਨ ਬਚਾਉਂਦਾ ਹੈ। ਸਦੀਆਂ ਤੋਂ ਬੰਦੇ ਦੀ ਜਾਨ ਬਚਾਉਂਦਾ ਆਇਆ ਹੈ। ਜਿੰਦਾ ਰਹਿਣ ਲਈ ਦਿਮਾਗ ਨੂੰ ਨੈਗੇਟਿਵ ਸੋਚਣਾ ਪੈਂਦਾ ਹੈ, ਕਿਤੇ ਇਹ ਨਾ ਹੋ ਜਾਵੇ, ਉਹ ਨਾ ਹੋ ਜਾਵੇ। ਉਹ ਆਪਣੇ ਆਪ ਨੂੰ ਤਿਆਰ ਕਰਦਾ ਹੈ, ਬੰਦੇ ਦੇ ਸਰੀਰ ਨੂੰ ਤਿਆਰ ਕਰਦਾ ਹੈ। ਪੁਰਾਤਨ ਸਮਿਆਂ ਦੇ ਵਿੱਚ ਜੰਗਲਾਂ ਦੇ ਵਿੱਚ ਜਦੋਂ ਇਨਸਾਨ ਰਹਿੰਦਾ ਸੀਗਾ, ਉਦੋਂ ਹੀ ਸਾਡੇ ਦਿਮਾਗ ਦੀ ਹਾਰਡਵਾਇਰਿੰਗ ਇਸ ਤਰੀਕੇ ਨਾਲ ਹੋਈ ਹੈ ਕਿ ਸਾਡਾ ਧਿਆਨ ਨੈਗੇਟਿਵ ਚੀਜ਼ਾਂ ਵੱਲ ਜ਼ਿਆਦਾ ਜਾਂਦਾ ਹੈ, ਪੋਜ਼ਿਟਿਵ ਚੀਜ਼ਾਂ ਵੱਲ ਬਾਅਦ ਚ ਹੌਲੀ ਹੌਲੀ ਜਾਂਦਾ ਹੈ। ਬਾਅਦ ਚ ਉਹਨਾਂ ਨੈਗੇਟਿਵ ਚੀਜ਼ਾਂ ਵੱਲ ਵਿਚਾਰ ਕਰਦਾ ਹੈ ਤੇ ਫਿਰ ਉਸ ਤਰੀਕੇ ਨਾਲ ਸਰੀਰ ਨੂੰ ਤਿਆਰ ਕਰਦਾ ਹੈ। ਪਰ ਇਹ ਨਹੀਂ ਹੈ ਕਿ ਇਸ ਨੂੰ ਰੀਵਾਇਰ ਨਹੀਂ ਕੀਤਾ ਜਾ ਸਕਦਾ, ਇਸ ਨੂੰ ਦੁਬਾਰਾ ਨਹੀਂ ਬੁਣਿਆ ਜਾ ਸਕਦਾ। ਇਸ ਨੂੰ ਦੁਬਾਰਾ ਰੀਵਾਇਰ ਕਰਕੇ ਜਿਵੇਂ ਮੋਟਰ ਦੁਬਾਰਾ ਬੰਨ੍ਹੀ ਜਾ ਸਕਦੀ ਹੈ, ਉਸੇ ਤਰੀਕੇ ਦੇ ਨਾਲ ਦਿਮਾਗ ਨੂੰ ਵੀ ਦੁਬਾਰਾ ਰੀਵਾਇਰ ਕੀਤਾ ਜਾ ਸਕਦਾ ਹੈ, ਦਿਮਾਗ ਨੂੰ ਵੀ ਦੁਬਾਰਾ ਬੰਨ੍ਹਿਆ ਜਾ ਸਕਦਾ ਹੈ, ਉਸ ਦਾ ਵੀ ਤਾਣਾ ਬਾਣਾ ਦੁਬਾਰਾ ਬੁਣਿਆ ਜਾ ਸਕਦਾ ਹੈ। ਕਿਵੇਂ ਕਰ ਸਕਦੇ ਹਾਂ? ਨੈਗੇਟਿਵ ਸੋਚਾਂ ਦਿਮਾਗ ਦੇ ਵਿੱਚ ਆਉਣੀਆਂ ਸੁਭਾਵਿਕ ਹਨ, ਕਿਉਂਕਿ ਸਾਡਾ ਬ੍ਰੇਨ ਦੀ ਜਿਹੜੀ ਹਾਰਡ ਵਾਇਰਿੰਗ ਹੈ ਉਹ ਇਸ ਤਰੀਕੇ ਨਾਲ ਹੋਈ ਹੁੰਦੀ ਹੈ। ਤਾਂ ਅਸੀਂ ਕਰਨਾ ਕੀ ਹੈ? ਸਾਰੀਆਂ ਚੀਜ਼ਾਂ ਨੂੰ ਕਾਮਯਾਬ ਬਣਾਉਣ ਲਈ, ਸਕਸੈਸਫੁਲ ਕਰਨ ਦੇ ਲਈ, ਆਪਣੇ ਆਪ ਦਾ ਧਿਆਨ ਪੋਜ਼ਿਟਿਵ ਚੀਜ਼ਾਂ ਵੱਲ ਜ਼ਿਆਦਾ ਦੇਣ ਦੇ ਲਈ ਅਸੀਂ ਕੀ ਕਰ ਸਕਦੇ ਹਾਂ? ਤਾਂ ਰੋਜ਼ ਦਾ ਇੱਕ ਸ਼ਡਿਊਲ ਬਣਾਓ। ਰਾਤ ਨੂੰ ਪੈਣ ਲੱਗੇ ਤਿੰਨ ਚਾਰ ਅਜਿਹੀਆਂ ਚੀਜ਼ਾਂ, ਪੋਜ਼ਿਟਿਵ ਚੀਜ਼ਾਂ ਜਿਹੜੀਆਂ ਪੂਰੇ ਦਿਨ ਦੇ ਦੌਰਾਨ ਤੁਹਾਡੇ ਨਾਲ ਘਟਿਤ ਹੋਈਆਂ ਹੋਣ, ਉਹਨਾਂ ਚੀਜ਼ਾਂ ਵੱਲ ਤੁਸੀਂ ਧਿਆਨ ਦਿਓ। ਕੋਈ ਵੀ ਮਨ ਦੇ ਵਿੱਚ ਚੀਜ਼ ਆਉਂਦੀ ਹੈ ਜਿਹੜੀ ਪੋਜ਼ਿਟਿਵ ਹੋਵੇ, ਥੋੜ੍ਹੀ ਜਿਹੀ ਪੋਜ਼ਿਟਿਵ ਹੋਵੇ, ਉਹਦੇ ਵੱਲ ਧਿਆਨ ਦਿਓ। ਮੰਨ ਲਓ ਤੁਸੀਂ ਸੋਚਿਆ ਸੀ ਕਿ ਸੁਬਾਹ ਜਲਦੀ ਉੱਠਣਾ ਹੈ, ਤੁਸੀਂ ਸੁਬਾਹ ਜਲਦੀ ਉੱਠ ਖੜੇ, ਇਸ ਚੀਜ਼ ਦੀ ਖੁਸ਼ੀ ਮਨਾਓ, ਇਹਨੂੰ ਪੋਜ਼ਿਟਿਵਲੀ ਲਓ। ਮੰਨ ਲਓ ਤੁਸੀਂ ਸੋਚਿਆ ਕਿ ਤੁਸੀਂ ਡਾਈਟਿੰਗ ਕਰਨੀ ਹੈ, ਰੋਟੀ ਘੱਟ ਖਾਣੀ ਹੈ, ਭਲਾਂ ਦੀ ਇੱਕ ਰੋਟੀ ਘੱਟ ਖਾਣੀ ਹੈ, ਤੁਸੀਂ ਉਸ ਦੇ ਵਿੱਚ ਕਾਮਯਾਬ ਹੋਗੇ, ਇਹ ਪੋਜ਼ਿਟਿਵ ਚੀਜ਼ ਹੈ, ਤੁਸੀਂ ਇਸ ਦੀ ਖੁਸ਼ੀ ਮਨਾਓ। ਮੰਨ ਲਓ ਤੁਸੀਂ ਕਿਸੇ ਪ੍ਰੋਜੈਕਟ ਤੇ ਕੰਮ ਕਰ ਰਹੇ ਹੋ, ਉਹਨੂੰ ਭਾਗਾਂ ਦੇ ਵਿੱਚ ਵੰਡ ਕੇ ਰੋਜ਼-ਰੋਜ਼ ਉਸ ਪ੍ਰੋਜੈਕਟ ਤੇ ਕੰਮ ਕਰ ਰਹੇ ਹੋ। ਅੱਜ ਦਾ ਕੰਮ ਤੁਸੀਂ ਨੇਪਰੇ ਚਾੜ੍ਹ ਦਿੱਤਾ, ਤੁਸੀਂ ਇਸ ਚੀਜ਼ ਦੀ ਖੁਸ਼ੀ ਮਨਾਓ, ਇਸ ਨੂੰ ਪੋਜ਼ਿਟਿਵ ਲਓ। ਦਾਰੂ ਪੀਣ ਵਾਲੇ ਲੋਕ ਮੰਨ ਲਓ ਦਾਰੂ ਦਾ ਸੇਵਨ ਕਰਦੇ ਆ, ਇੱਕ ਦਿਨ ਵਿੱਚ ਛੱਡਤਾ, ਅੱਜ ਦਾ ਦਿਨ ਛੱਡਤਾ, ਉਸ ਚੀਜ਼ ਦੀ ਖੁਸ਼ੀ ਮਨਾ ਸਕਦੇ ਹੋ ਕਿ ਮੈਂ ਅੱਜ ਦਾ ਦਿਨ ਸਕਿਪ ਕਰ ਦਿੱਤਾ। ਇਹ ਛੋਟੀ ਛੋਟੀਆਂ ਪੋਜ਼ਿਟਿਵ ਚੀਜ਼ਾਂ ਨੇ, ਇਹ ਛੋਟੀਆਂ ਛੋਟੀਆਂ ਪੋਜ਼ਿਟਿਵ ਚੀਜ਼ਾਂ ਸਾਨੂੰ ਖੁਸ਼ੀ ਦਿੰਦੀਆਂ ਨੇ। ਮੰਨ ਲਓ ਪੂਰੇ ਦਿਨ ਦੇ ਦੌਰਾਨ ਕਿਸੇ ਨੂੰ ਕੋਈ ਮਾੜਾ ਸ਼ਬਦ ਨਹੀਂ ਬੋਲਿਆ ਤੇ ਤੁਸੀਂ ਸੋਚ ਰੱਖਿਆ ਹੈ ਕਿ ਕਿਸੇ ਨੂੰ ਅਪਸ਼ਬਦ ਬੋਲਣਾ ਹੀ ਨਹੀਂ, ਘਟੀਆ ਸ਼ਬਦ ਦਾ ਪ੍ਰਯੋਗ ਹੀ ਨਹੀਂ ਕਰਨਾ ਆਪਣੀ ਜ਼ੁਬਾਨ ਦੇ ਵਿੱਚੋਂ। ਤੁਸੀਂ ਆਪਣੇ ਆਪ ਨੂੰ ਪੈਟ ਕਰੋ, ਤੁਸੀਂ ਇਸ ਚੀਜ਼ ਦੀ ਖੁਸ਼ੀ ਮਨਾਓ ਕਿ ਮੈਂ ਪੂਰੇ ਦਿਨ ਦੇ ਦੌਰਾਨ ਕੋਈ ਮਾੜਾ ਸ਼ਬਦ ਬੋਲਿਆ ਨਹੀਂਗਾ। ਕੋਈ ਵੀ ਨਵੀਂ ਚੀਜ਼ ਸਿੱਖੀ ਹੈ ਪੂਰੇ ਦਿਨ ਦੇ ਦੌਰਾਨ, ਤੁਸੀਂ ਨਵੀਂ ਚੀਜ਼ ਰਿਸਰਚ ਕੀਤੀ ਹੈ, ਨਵੇਂ ਸ਼ਬਦ ਸਿੱਖੇ ਨੇ, ਨਵੀਂ ਵਕੈਬ ਸਿੱਖੀ ਹੈ, ਤੁਸੀਂ ਆਪਣੇ ਆਪ ਨੂੰ ਪੈਟ ਕਰੋ, ਤੁਸੀਂ ਖੁਸ਼ੀ ਮਨਾਓ, ਕਿਉਂਕਿ ਇਹ ਪੋਜ਼ਿਟਿਵ ਚੀਜ਼ ਹੈ ਤੁਹਾਡੇ ਲਈ। ਸੋ ਛੋਟੀ ਛੋਟੀ ਚੀਜ਼ ਦੇ ਵਿੱਚੋਂ ਖੁਸ਼ੀਆਂ ਲੱਭਣ ਦੀ ਕੋਸ਼ਿਸ਼ ਕਰੋ। ਹੌਲੀ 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 ਜਦੋਂ ਤੁਸੀਂ ਖੁਸ਼ੀਆਂ ਵਾਲੇ ਪਾਸੇ ਜਾਓਗੇ, ਪੋਜ਼ਿਟਿਵ ਚੀਜ਼ਾਂ ਵਾਲੇ ਪਾਸੇ ਜਾਓਗੇ, ਤਾਂ ਤੁਹਾਨੂੰ ਉਹੀ ਨਜ਼ਰ ਆਉਣ ਲੱਗ ਜਾਣਗੀਆਂ।
ਤਿੰਨ ਚਾਰ ਦਿਨਾਂ ਬਾਅਦ ਜਦੋਂ ਇਹ ਪ੍ਰੈਕਟਿਸ ਹੋ ਜਾਂਦੀ ਹੈ, ਤੁਹਾਨੂੰ ਲੱਗੂਗਾ ਕਿ ਤੁਹਾਡਾ ਧਿਆਨ ਹੁਣ ਪੋਜ਼ਿਟਿਵ ਚੀਜ਼ਾਂ ਵੱਲ ਜ਼ਿਆਦਾ ਜਾਂਦਾ, ਕਿਉਂਕਿ ਬ੍ਰੇਨ ਰੀਵਾਇਰ ਹੋਣਾ ਸ਼ੁਰੂ ਹੋ ਗਿਆ। ਦਿਮਾਗ ਦਾ ਜਿਹੜਾ ਤਾਰਾਂ ਦਾ ਜਾਲ ਆ, ਦੁਬਾਰਾ ਬੁਣਿਆ ਜਾਣ ਲੱਗ ਪਿਆ। ਤੇ ਦਸ ਪੰਦਰਾਂ ਦਿਨਾਂ ਬਾਅਦ ਤਾਂ ਇੰਜ ਲੱਗੂਗਾ ਕਿ ਨੈਗੇਟਿਵ ਸੋਚ ਹੈ ਹੀ ਨਹੀਂ, ਨੈਗੇਟਿਵ ਚੀਜ਼ ਹੀ ਹੈ ਨਹੀਂ ਕੋਈ। ਕੋਈ ਨੈਗੇਟਿਵ ਗੱਲ ਕਰੂਗਾ, ਤੁਸੀਂ ਕਹੋਗੇ ਨਹੀਂ ਯਾਰ ਇਹ ਕੀ ਹੈ। ਕੋਈ ਅੱਧੇ ਖਾਲੀ ਗਲਾਸ ਦੀ ਗੱਲ ਕਰੂਗਾ, ਤੁਸੀਂ ਕਹੋਗੇ ਇਹ ਗਲਾਸ ਅੱਧਾ ਭਰਿਆ ਹੈ। ਇਸ ਤਰੀਕੇ ਨਾਲ ਪੋਜ਼ਿਟਿਵਿਟੀ ਆਟੋਮੈਟਿਕ ਹੋ ਜਾਂਦੀ ਹੈ। ਤੇ ਪੋਜ਼ਿਟਿਵਿਟੀ ਜਦੋਂ ਆਟੋਮੈਟਿਕ ਹੋਈ, ਇਹ ਆਟੋਮੈਟਿਕ ਖੁਸ਼ੀ ਲੈ ਕੇ ਆਉਂਦੀ ਹੈ। ਫਿਰ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ ਕਿ ਪੋਜ਼ਿਟਿਵ ਇਨਸਾਨ ਦੀ ਕੰਪਨੀ ਕਰੋ। ਪੋਜ਼ਿਟਿਵ ਇਨਸਾਨ ਦੀ ਕੰਪਨੀ ਕਰੋਗੇ ਤਾਂ ਇਹ ਜਿਹੜੀਆਂ ਚੀਜ਼ਾਂ ਤੁਸੀਂ ਇਹ ਕੰਮ ਕਰਨਾ ਪੈ ਰਿਹਾ, ਮਿਹਨਤ ਕਰਨਾ ਕਰਨੀ ਪੈ ਰਹੀ ਹੈ, ਇਹ ਘਟ ਜਾਊਗੀ, ਕਿਉਂਕਿ ਉਹਦੀ ਆਪਣੀ ਵਾਈਬਸ ਹੁੰਦੀ ਹੈ। ਜਦੋਂ ਤੁਸੀਂ ਉਸ ਨਾਲ ਬੈਠੋਗੇ ਤਾਂ ਉਹਦੀ ਵਾਈਬਸ ਤੁਹਾਡੇ ਵਿੱਚ ਐਂਟਰ ਕਰੂਗੀ, ਕਿਉਂਕਿ ਉਹ ਨੈਗੇਟਿਵ ਚੀਜ਼ਾਂ ਵੱਲ ਧਿਆਨ ਨਹੀਂ ਦਿੰਦਾ, ਨੈਗੇਟਿਵ ਚੀਜ਼ਾਂ ਤੇ ਗੱਲ ਹੀ ਨਹੀਂ ਕਰਦਾ, ਉਵੇਂ ਤੁਹਾਡਾ ਮਨ ਹੋ ਜਾਊਗਾ। ਤੁਸੀਂ ਵੀ ਪੋਜ਼ਿਟਿਵ ਪੋਜ਼ਿਟਿਵ ਚੀਜ਼ਾਂ ਦੇਖਣ ਲੱਗ ਜਾਓਗੇ, ਚੀਜ਼ਾਂ ਦੇ ਜਿਹੜਾ ਪੋਜ਼ਿਟਿਵ ਪੱਖ ਦੇਖਣ ਲੱਗ ਜਾਓਗੇ, ਚੜ੍ਹਦੇ ਸੂਰਜ ਨੂੰ ਦੇਖਣ ਲੱਗ ਜਾਓਗੇ, ਢਲਦੇ ਸੂਰਜ ਵੱਲ ਧਿਆਨ ਨਹੀਂ ਦਿਓਗੇ। ਇਹ ਚੀਜ਼ਾਂ ਨਾਲ ਤੁਸੀਂ ਦਿਮਾਗ ਨੂੰ ਰੀਵਾਇਰ ਕਰ ਦੋਗੇ। ਨੈਗੇਟਿਵ ਚੀਜ਼ਾਂ ਕੀ ਹੈ? ਜਦੋਂ ਬੰਦਾ ਸੋਚਦਾ ਰਹਿੰਦਾ, ਸੋਚਦਾ ਰਹਿੰਦਾ, ਉਹ ਦਿਮਾਗ ਦੇ ਵਿੱਚ ਕੰਸੋਲੀਡੇਟ ਹੋ ਜਾਂਦੀਆਂ, ਉਹਦੇ ਗਰੂਪ ਬਣ ਜਾਂਦੇ ਨੇ, ਤੇ ਉਹ ਬਾਅਦ ਵਿੱਚ ਉਧਰ ਨੂੰ ਹੀ ਬੰਦਾ ਤੁਰਿਆ ਜਾਂਦਾ, ਫਿਰ ਬੰਦਾ ਰੋਕ ਨਹੀਂ ਪਾਉਂਦਾ। ਇਸੇ ਤਰ੍ਹਾਂ ਜੇ ਪੋਜ਼ਿਟਿਵ ਸੋਚਣ ਲੱਗ ਜਾਓਗੇ ਤਾਂ ਪੋਜ਼ਿਟਿਵ ਵੱਲ ਹੀ ਬੰਦਾ ਤੁਰਿਆ ਜਾਊਗਾ, ਫਿਰ ਬੰਦੇ ਨੂੰ ਕੋਈ ਰੋਕ ਨਹੀਂ ਸਕਦਾ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਜੀ, ਇਸ ਕੁਦਰਤ ਦੇ ਵਿੱਚ, ਇਸ ਕਾਇਨਾਤ ਦੇ ਵਿੱਚ, ਇਸ ਸ੍ਰਿਸ਼ਟੀ ਦੇ ਵਿੱਚ ਸਭ ਕੁਝ ਬੰਦੇ ਦੇ ਹੱਥ ਵਿੱਚ ਨਹੀਂ ਹੁੰਦਾ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਰੱਬ ਦਾ ਭਾਣਾ ਮਿੱਠਾ ਕਰਕੇ ਜਾਣੋ। ਇਹ ਗੱਲ ਹਮੇਸ਼ਾ ਦਿਮਾਗ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਸਾਡੇ ਹੱਥ ਵਿੱਚ ਨਹੀਂ ਨੇ। ਸਾਡੇ ਹੱਥ ਵਿੱਚ ਕੀ ਹੈ? ਸਾਡੀ ਆਪਣੀ ਸੋਚ। ਸਾਡੀ ਆਪਣੀ ਸੋਚ ਸਾਡੇ ਹੱਥ ਵਿੱਚ ਹੈ। ਜੋ ਵਾਪਰ ਰਿਹਾ ਹੈ, ਘਟਿਤ ਹੋ ਰਿਹਾ ਹੈ, ਬਹੁਤ ਚੀਜ਼ਾਂ ਕੰਮ ਕਰ ਰਹੀਆਂ ਨੇ, ਸਾਡੇ ਹੱਥ ਵਿੱਚ ਨਹੀਂ ਨੇ। ਪਰ ਉਹਨਾਂ ਚੀਜ਼ਾਂ ਬਾਰੇ ਅਸੀਂ ਕਿਵੇਂ ਸੋਚਣਾ ਹੈ, ਦਿਮਾਗ ਖਰਾਬ ਕਰਨਾ ਹੈ ਕਿ ਉਹ ਤੇ ਚੰਗਾ ਸੋਚਣਾ ਹੈ, ਇਹ ਸਾਡੇ ਤੇ ਡਿਪੈਂਡ ਕਰਦਾ ਹੈ। ਅਸੀਂ ਕਿਹੋ ਜਿਹੀ ਸੋਚ ਅੱਗੇ ਲੈ ਕੇ ਆਉਣੀ ਹੈ, ਕਿਹੋ ਜਿਹੀ ਸੋਚ ਨੂੰ ਅੱਗੇ ਰੱਖਦੇ ਹਾਂ, ਨੈਗੇਟਿਵ ਨੂੰ ਕਿ ਪੋਜ਼ਿਟਿਵ ਨੂੰ। ਉਹ ਸਾਡਾ ਅਧਿਕਾਰ ਖੇਤਰ ਹੈ, ਅਸੀਂ ਉਸ ਚੀਜ਼ ਤੇ ਕੰਮ ਕਰ ਸਕਦੇ ਹਾਂ। ਕੀ ਸੋਚਣਾ ਹੈ, ਕੀ ਨਹੀਂ ਸੋਚਣਾ, ਕਿਹੜੀ ਸੋਚ ਨੂੰ ਸੋਚਣਾ ਹੈ। ਕਈ ਵਾਰੀ ਇਨਸਿਕਿਉਰਿਟੀ depression ਦਾ ਕਾਰਨ ਬਣ ਜਾਂਦੀ ਹੈ। ਬਹੁਤ ਸਾਰੇ ਲੋਕ ਕੱਲ੍ਹ ਬਾਰੇ ਸੋਚਦੇ ਰਹਿੰਦੇ ਨੇ, ਕੱਲ੍ਹ ਬਾਰੇ ਸੋਚ ਸੋਚ ਕੇ ਇਨਸਿਕਿਉਰ ਹੋ ਜਾਂਦੇ ਨੇ ਕਿ ਕੱਲ੍ਹ ਨੂੰ ਪਤਾ ਨਹੀਂ ਇਹ ਚੀਜ਼ਾਂ ਆਏਂ ਰਹਿਣਗੀਆਂ ਕਿ ਨਹੀਂ ਰਹਿਣਗੀਆਂ। ਜਿਹਦੇ ਕੋਲੇ ਹੈ ਨਹੀਂ ਉਹਨਾਂ ਦਾ ਸੋਚਣਾ ਸੋਚਣਾ, ਜਿਹਦੇ ਕੋਲੇ ਹੈਗਾ ਉਹ ਇਹ ਸੋਚਦਾ ਹੈ ਕਿ ਯਾਰ ਇਹ ਚੀਜ਼ਾਂ ਕੱਲ੍ਹ ਨੂੰ ਚਲੀਆਂ ਨਾ ਜਾਣ। ਇਸ ਤਰ੍ਹਾਂ ਦੀ ਇਨਸਿਕਿਉਰਿਟੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਤੇ ਉਹ depression ਦਾ ਕਾਰਨ ਬਣਦੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਜੀ, ਕੋਈ ਵੀ ਕੰਮ ਕੰਸਿਸਟੈਂਸੀ ਦੇ ਨਾਲ, ਲਗਾਤਾਰਤਾ ਦੇ ਨਾਲ ਕਰਦੇ ਰਹੋ, ਤੁਹਾਨੂੰ ਕੋਈ ਰੋਕਦਾ ਤਾਂ ਨਹੀਂ। ਤੁਸੀਂ ਆਪਣੇ ਅੰਦਰੋਂ ਇੱਕ ਸ਼ਕਤੀ ਲੈ ਕੇ ਆਓ, ਕੰਮ ਨੂੰ ਰੋਜ਼ ਕਰੋ, ਉਹ ਕੰਮ ਨੇਪਰੇ ਚੜ੍ਹ ਹੀ ਜਾਂਦਾ ਹੈ। ਬੇਵਜ੍ਹਾ ਸੋਚਣ ਦੇ ਨਾਲੋਂ ਉਸ ਕੰਮ ਨੂੰ ਕਰ ਦੇਵੋ। ਸੌ ਵਾਰੀ ਸੋਚਣ ਦੇ ਨਾਲ ਚੰਗਾ ਹੈ ਕਿ ਇੱਕ ਵਾਰੀ ਉਸੇ ਕੰਮ ਤੇ ਐਕਸ਼ਨ ਲੈ ਲਵੋ। One action is better than thinking a thing hundred times. ਸੋ ਭਵਿੱਖ ਦੀ ਇਨਸਿਕਿਉਰਿਟੀ ਜਿਹੜੀ ਹੈ, ਉਹ ਕੁਛ ਨਹੀਂ ਹੁੰਦੀ, ਸਾਡੇ ਦਿਮਾਗ ਦੇ ਦੁਆਰਾ ਪੈਦਾ ਕੀਤੀ ਇੱਕ ਸੋਚ ਹੁੰਦੀ ਹੈ। ਤੁਸੀਂ ਰੋਜ਼ ਕੰਮ ਕਰਦੇ ਜਾਓ, ਤੁਸੀਂ ਲਗਾਤਾਰ ਕੰਮ ਕਰਦੇ ਜਾਓ, ਉਹ ਚੀਜ਼ਾਂ ਤੁਹਾਡੇ ਦਿਮਾਗ ਦੇ ਵਿੱਚ ਆਉਣਗੀਆਂ। ਕਈ ਲੋਕ ਸੋਚਦੇ ਰਹਿੰਦੇ ਨੇ, ਪਤਾ ਨਹੀਂ ਮੇਰਾ ਪਰਿਵਾਰ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਸਾਥ ਦੇਊਗਾ ਕਿ ਨਹੀਂ ਦੇਊਗਾ, ਪਤਾ ਨਹੀਂ ਜਿਹੜੀ ਮੇਰੀ ਨੌਕਰੀ ਹੈ ਇਹ ਸਰਵਾਈਵ ਕਰੇਗੀ ਕਿ ਨਹੀਂ ਕਰੇਗੀ, ਪਤਾ ਨਹੀਂ ਕੰਪਨੀ ਨਾ ਬੰਦ ਹੋ ਜਾਵੇ, ਜਿਹੜੇ ਸੁਪਨੇ ਸੋਚੇ ਹੈ ਕਿ ਉਹ ਸੁਪਨੇ ਪੂਰੇ ਹੋਣਗੇ ਕਿ ਨਹੀਂ ਹੋਣਗੇ। ਇਹ ਚੀਜ਼ਾਂ ਸੋਚਣਾ ਨਹੀਂ, ਤੁਸੀਂ ਸਿਰਫ ਮਿਹਨਤ ਕਰਨੀ ਹੈ। ਮਾਈਂਡਫੁਲ ਹੋ ਕੇ, ਪ੍ਰੈਜ਼ੈਂਟ ਦੇ ਵਿੱਚ ਰਹਿ ਕੇ, ਵਰਤਮਾਨ ਦੇ ਵਿੱਚ ਰਹਿ ਕੇ ਉਸ ਚੀਜ਼ਾਂ ਤੇ ਐਕਸ਼ਨ ਕਰਦੇ ਰਹਿਣਾ। ਉਹਨਾਂ ਚੀਜ਼ਾਂ ਤੇ ਸੋਚਣਾ ਘੱਟ ਹੈ, ਐਕਸ਼ਨ ਜ਼ਿਆਦਾ ਹੈ। ਵਰਤਮਾਨ 'ਚ ਰਹਿਣਾ ਸਿੱਖ ਗਏ, ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਜਾਓਗੇ। depression ਦੀ ਕੋਈ ਝਲਕ ਤੁਹਾਡੇ ਨੇੜੇ ਤੇੜੇ ਵੀ ਨਹੀਂ ਝਲਕ ਸਕਦੀ। depression ਨਾਂ ਦੀ ਚੀਜ਼ ਤੁਹਾਡੇ ਇਰਦ ਗਿਰਦ ਵੀ ਨਹੀਂ ਘੁੰਮ ਸਕਦੀ। ਬਹੁਤ ਬਹੁਤ ਧੰਨਵਾਦ।